ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DDS news ਤੇ ਮੈਂ ਗੁਰਦੀਪ ਸਿੰਘ ਆਪ ਸਭ ਦਾ ਸਾਡੇ ਚੈਨਲ ਤੇ ਜੁੜੇ ਰਹਿਣ ਲਈ ਸਵਾਗਤ ਕਰਦਾ ਹਾਂ। ਖਬਰ ਨਿਕਲ ਕੇ ਆ ਰਹੀ ਹੈ ਜੀ ਪਟਿਆਲਾ ਤੋਂ, ਜਿੱਥੇ ਅੱਜ DDS news team ਵੱਲੋਂ ਮਾਤਾ ਕੁਸ਼ੱਲਿਆ ਹਸਪਤਾਲ ਪਟਿਆਲਾ ਵਿਖੇ ਦੌਰਾ ਕੀਤਾ ਗਿਆ। ਇਸ ਹਸਪਤਾਲ ਵਿੱਚ ਵਿਸ਼ੇਸ਼ ਤੌਰ ਤੇ ਕਰਸਨਾ ਡਾਇਗਨੋਸਟਿਕ ਲਿਮਟਿਡ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਤੇ ਸ੍ਰੀ ਸ਼ੈਲੇਂਦਰ ਸੈਣੀ, ਐਡਵਰਟਾਈਜ਼ਮੈਂਟ ਮੈਨੇਜਰ ਵੱਲੋਂ ਵਿਸ਼ੇਸ਼ ਤੌਰ ਤੇ ਦੱਸਿਆ ਗਿਆ ਕਿ ਇਹ ਲੈਬ 24 ਘੰਟੇ ਕੰਮ ਕਰਦੀ ਹੈ ਤੇ ਇੱਥੇ ਮਰੀਜ਼ਾਂ ਦੇ ਟੈਸਟ ਬਹੁਤ ਹੀ ਘੱਟ ਰੇਟ ਤੇ ਕੀਤੇ ਜਾਂਦੇ ਹਨ। ਬਾਕੀ ਤੁਸੀਂ ਵੀ ਦੇਖੋ ਪਟਿਆਲਾ ਤੋਂ DDS ਪੱਤਰਕਾਰ ਸੁਰੇਸ਼ ਜਿੰਦਲ ਦੀ ਵਿਸ਼ੇਸ਼ ਰਿਪੋਰਟ।
DDS news channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਸਾਡੇ ਚੈਨਲ ਦੀ ਟੀਮ ਪਟਿਆਲਾ ਮਾਤਾ ਕੁਸ਼ੱਲਿਆ ਸਰਕਾਰੀ ਹਸਪਤਾਲ ਦੇ ਵਿੱਚ ਪਹੁੰਚੀ ਹੈ, ਜਿੱਥੇ ਅਸੀਂ ਆਪਣੇ ਕਸਟਮਰਸ ਨਾਲ ਵੀ, ਜਿਹੜੇ ਇਹਨਾਂ ਦੇ ਕਸਟਮਰਸ ਹੈ, ਉਹਨਾਂ ਨਾਲ ਵੀ ਗੱਲ ਕਰਾਂਗੇ ਤੇ ਜਿਹੜੇ ਸਾਡੇ ਐਡਵਰਟਾਈਜ਼ਮੈਂਟ ਮੈਨੇਜਰ ਹੈ ਇੱਥੇ ਸ਼ੈਲੇਂਦਰ ਸੈਣੀ ਜੀ, ਉਹਨਾਂ ਨਾਲ ਵੀ ਗੱਲ ਕਰਾਂਗੇ ਤੇ ਅਸੀਂ ਕਸਟਮਰ ਦੇ ਵਿਊ ਵੀ ਦੱਸਾਂਗੇ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਪੂਰੇ ਪੰਜਾਬ ਦੇ ਅੰਦਰ ਸਭ ਤੋਂ ਘੱਟ ਰੇਟਾਂ ਤੇ ਕੰਮ ਕਰਨ ਵਾਲਾ ਜਿਹੜਾ ਕੰਟਰੈਕਟ ਹੈ, ਉਹ ਮਾਤਾ ਕੁਸ਼ੱਲਿਆ ਹਸਪੀਟਲ ਦੇ ਵਿੱਚ ਕ੍ਰਿਸ਼ਨਾ ਡਾਇਗਨੋਸਟਿਕ ਸੈਂਟਰ ਵਾਲਿਆਂ ਨੂੰ ਮਿਲਿਆ ਹੈ। ਇਹਨਾਂ ਦੀ ਬਹੁਤ ਵਧੀਆ ਸੇਵਾਵਾਂ, ਉਸ ਦੇ ਬਾਰੇ ਅਸੀਂ ਅੱਜ ਤੁਹਾਨੂੰ ਚਾਨਣ ਪਾਉਣਾ ਚਾਹਾਂਗੇ। ਸਭ ਤੋਂ ਪਹਿਲਾਂ ਅਸੀਂ ਇਹਨਾਂ ਦੀ ਰੇਟ ਲਿਸਟ ਦਿਖਾਵਾਂਗੇ ਤੇ ਉਸ ਤੋਂ ਬਾਅਦ ਅਸੀਂ ਅੰਦਰ ਇਹਨਾਂ ਦੀ ਬਾਈਟ ਲੈਣ ਦੀ ਕੋਸ਼ਿਸ਼ ਕਰਾਂਗੇ। ਹੁਣ ਅਸੀਂ ਇਸ ਲੈਬ ਦੇ ਰਿਸੈਪਸ਼ਨ ਰੂਮ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਬਹੁਤ ਸਾਰੇ ਪੇਸ਼ੈਂਟ ਆਪਣੀ ਵਾਰੀ ਦੀ ਉਡੀਕ ਕਰ ਰਹੇ ਹਨ ਤੇ ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਇੱਥੇ ਗਵਰਨਮੈਂਟ ਦੇ ਕੀਤੇ ਹੋਏ ਪ੍ਰਬੰਧਾਂ ਤੋਂ ਜਿਹੜੇ ਕਸਟਮਰਸ ਹੈ, ਉਹ ਕਿਵੇਂ ਸੰਤੁਸ਼ਟ ਹਨ ਜਾਂ ਕੋਈ ਉਹਨਾਂ ਨੂੰ ਪ੍ਰੋਬਲਮ ਆ ਰਹੀ ਹੈ। ਮੈਂ ਦਿਖਾਣਾ ਇੱਥੇ ਕਿੰਨੇ ਵਧੀਆ ਢੰਗ ਨਾਲ ਲਾਈਨਾਂ 'ਚ ਲੱਗ ਕੇ ਕਸਟਮਰਸ ਆਪਦੀ ਸੇਵਾਵਾਂ ਦਾ ਜਿਹੜਾ ਹੈ ਉਹ ਫਾਇਦਾ ਉਠਾ ਰਹੇ ਹਨ। ਇਹ ਇੱਕ ਰਿਸੈਪਸ਼ਨ ਕਾਊਂਟਰ ਹੈ। ਸਰ, ਇੱਥੇ ਜਿੰਨਾ ਵੀ ਸਟਾਫ ਬੈਠਾ ਹੈ, ਉਹ ਸਾਰਾ ਵੈਲ ਅਕੋਮੋਡੇਟਿੰਗ ਨੇਚਰ ਦਾ ਸਟਾਫ ਹੈ। ਮੈਂ ਖੁਦ ਰਿਸੈਪਸ਼ਨ ਤੇ ਜਾ ਕੇ ਗੱਲ ਕੀਤੀ ਤਾਂ ਮੈਨੂੰ ਬੜਾ ਅੱਛਾ ਲੱਗਿਆ ਕਿ ਉਹਨਾਂ ਨੇ ਬਹੁਤ ਅੱਛੇ ਢੰਗ ਨਾਲ ਡੀਲਿੰਗ ਕੀਤੀ ਹੈ ਤੇ ਮੈਂ ਇੱਥੇ ਇਸ ਸਟਾਫ ਦੀ ਵੀਡੀਓ ਵੀ ਦਿਖਾਣੀ ਚਾਹਾਂਗਾ ਕਿ ਕਿਸ ਤਰ੍ਹਾਂ ਨਾਲ ਇਹਨਾਂ ਦੀ ਪੇਮੈਂਟਸ ਜਮ੍ਹਾਂ ਹੋ ਰਹੀਆਂ। ਤੇ ਸਰ, ਤੁਹਾਡਾ ਸਵਾਗਤ ਹੈ। ਅਸੀਂ ਵੀਡੀਓ ਚੈਨਲ ਤੋਂ ਆਏ ਹਾਂ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਆਪਣੇ ਰਿਸੈਪਸ਼ਨ ਦੇ ਬਾਰੇ ਵੀ ਤੁਹਾਡੇ ਕੋਲ ਰਿਸੈਪਸ਼ਨ ਦੀ ਕਿਵੇਂ ਡੀਲਿੰਗ ਚੱਲ ਰਹੀ ਹੈ?
ਫਿਲਹਾਲ ਜੀ ਪੇਸ਼ੈਂਟ ਸਾਡੇ ਕੋਲ ਆਉਂਦਾ ਹੈ ਡਾਕਟਰ ਸਲਿੱਪ ਲੈ ਕੇ ਕਿ ਬਈ ਅਸੀਂ ਇਹ ਟੈਸਟ ਕਰਾਣੇ ਆ, ਅਸੀਂ ਉਸੇ ਦੇ ਬੇਸ ਤੇ ਟੈਸਟ ਕਰ ਦਿੰਦੇ ਆ। ਜਿਵੇਂ ਕਿ ਇਹ ਸਾਡੇ ਕੋਲ ਆਏ ਨੇ, ਡਾਕਟਰ ਸਾਹਿਬ ਨੇ ਲਿਖੇ ਹੈ LFT, RFT, CBC। ਅਸੀਂ ਇਹਨਾਂ ਨੂੰ ਰੇਟ ਦੱਸ ਦਿੰਦੇ ਆ, ਇੰਨੇ ਦੇ ਰੇਟ ਹੈ। ਪੇਸ਼ੈਂਟ ਨੂੰ ਠੀਕ ਲੱਗਦਾ ਹੈ, ਕਿਉਂਕਿ ਬਾਹਰ ਨਾਲੋਂ ਘੱਟ ਰੇਟਾਂ ਦੇ ਟੈਸਟ ਆਪਣੇ ਕੋਲ ਹੁੰਦੇ ਆ। ਪੇਸ਼ੈਂਟ ਖੁਸ਼ ਹੋ ਕੇ ਵੀ ਜਾਂਦਾ ਕਿ ਇੰਨੇ ਘੱਟ ਰੇਟਾਂ 'ਚ ਆਪਣੇ ਕੋਲ ਟੈਸਟ ਹੋ ਰਿਹਾ ਹੈ, ਬਹੁਤ ਵਧੀਆ ਗੱਲ ਹੈ। ਪਹਿਲਾਂ ਖੁਸ਼ੀ ਖੁਸ਼ੀ ਜਾਂਦਾ ਹੈ, ਰਿਪੋਰਟ ਲੈ ਕੇ ਚਲਾ ਜਾਂਦਾ ਹੈ।
ਤੇ ਸਰ, ਕਸਟਮਰ ਨੂੰ ਕਿੰਨਾ ਕੁ ਚਿਰ ਇੱਥੇ ਲਾਈਨ 'ਚ ਲੱਗਣਾ ਪੈਂਦਾ ਤੁਹਾਡੇ ਕੋਲ ਆਉਣ ਵਾਸਤੇ?
ਜ਼ਿਆਦਾ ਤੋਂ ਜ਼ਿਆਦਾ 5 ਤੋਂ 10 minute.
Okay, thank you sir, thank you.
ਹਾਂਜੀ, ਉਸ ਤੋਂ ਪਹਿਲਾਂ ਵੀ ਹੋ ਜਾਂਦਾ ਹੈ।
ਸਿੰਘ ਸਾਹਿਬ, ਮੈਂ ਤੁਹਾਡੇ ਵੀ ਇੱਕ ਬਾਈਟ ਲੈਣੀ ਚਾਹਾਂਗਾ। ਤੁਸੀਂ ਇੱਥੇ ਰਿਸੈਪਸ਼ਨ ਤੇ ਖੜੇ ਹੋ, ਟੈਸਟ ਕਰਾਉਣ ਵਾਸਤੇ ਤੁਸੀਂ ਆਏ ਹੋ। ਸਰ, ਤੁਸੀਂ ਇੱਥੇ ਕੀ ਮਹਿਸੂਸ ਕਰਦੇ ਹੋ ਇਹਨਾਂ ਦੀ ਡੀਲਿੰਗ ਜਿਹੜੀ ਹੈ ਕ੍ਰਿਸ਼ਨਾ ਲੈਬ ਵਾਲਿਆਂ ਦੀ? ਕਿਉਂਕਿ ਗਵਰਨਮੈਂਟ ਦੇ ਕੰਟਰੈਕਟ ਤੇ ਹੈ, ਗਵਰਨਮੈਂਟ ਦੇ ਪੈਨਲ ਤੇ ਹੈ, ਇਹ ਜਨਤਾ ਦੀ ਸਹੂਲਤ ਵਾਸਤੇ ਹੀ ਆਮ ਆਦਮੀ ਪਾਰਟੀ ਨੇ ਖੋਲ੍ਹੀ ਹੈ। ਤੇ ਇਸ ਬਾਰੇ ਸਰ ਤੁਸੀਂ ਕੁਝ ਆਪਣਾ ਵਿਚਾਰ ਦੇਣਾ ਚਾਹੁੰਦੇ ਹੋ ਸਰ?
ਮੈਂ ਤਾਂ ਫਸਟ ਟਾਈਮ ਆਇਆ ਜੀ ਇੱਥੇ।
ਤੁਹਾਡਾ ਸ਼ੁਭ ਨਾਮ?
ਜਸਪਾਲ ਸਿੰਘ।
ਤੁਹਾਨੂੰ ਅੱਜ ਕੋਈ ਪ੍ਰੋਬਲਮ ਤਾਂ ਨਹੀਂ ਫੀਲ ਹੋ ਰਹੀ ਇੱਥੇ?
ਨਹੀਂ ਸਰ, ਅਜੇ ਤੱਕ ਕੋਈ ਨਹੀਂ ਆਈ।
Thank you sir, so nice.
ਜਲਦੀ ਆਓ।
ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਮੈਂ ਇਹ ਪੁੱਛਣਾ ਚਾਹੁੰਦਾ ਤੁਹਾਡੇ ਤੋਂ ਵੀ ਇੱਥੇ ਜਿਹੜੇ ਪੇਸ਼ੈਂਟ ਹੈ, ਉਹ ਕਿੰਨੇ ਕੁ ਪੇਸ਼ੈਂਟ ਡੇਲੀ ਆਉਂਦੇ ਆ ਮੈਮ?
ਕਾਫੀ ਜ਼ਿਆਦਾ ਪੇਸ਼ੈਂਟਸ ਆਉਂਦੇ ਆ ਇੱਥੇ, ਕਿਉਂਕਿ ਇੱਥੇ ਨਾਲ ਜਿਹੜੇ ਇਹਨਾਂ ਦੇ ਰੇਟ ਵਗੈਰਾ ਨੇ ਬਾਹਰ ਨਾਲੋਂ ਕਾਫੀ ਜ਼ਿਆਦਾ ਸਸਤੇ ਨੇ ਤੇ ਇਹਦੇ ਨਾਲ ਇੱਕ ਤਰ੍ਹਾਂ ਦੀ ਪੂਅਰ ਪੇਸ਼ੈਂਟਸ ਦੀ ਹੈਲਪ ਹੋ ਜਾਂਦੀ ਹੈ। ਐਜ਼ ਏ NGO ਅਸੀਂ ਕੰਮ ਕਰਦੇ ਹਾਂ।
ਤੇ ਇੱਥੋਂ ਦੇ ਜਿਹੜੇ ਰੇਟਸ ਹੈ, ਮਾਰਕੀਟ ਨਾਲੋਂ ਕਿੰਨੇ ਕੁ ਕਿਫਾਇਤੀ ਹੈ?
ਕਾਫੀ ਜ਼ਿਆਦਾ ਫਰਕ ਹੈ ਜੀ, 70 ਤੋਂ 80%।
ਤੇ ਇੱਕ ਪੇਸ਼ੈਂਟ ਨੂੰ ਕਿੰਨਾ ਕੁ ਟਾਈਮ ਲੱਗਦਾ ਜੀ, ਜੇ ਉਹਨੇ ਆਪਣਾ ਕੋਈ ਟੈਸਟ ਵਗੈਰਾ ਕਰਾਣੇ ਹੁੰਦੇ MRI?
ਇਹ ਡਿਪੈਂਡ ਕਰਦਾ ਪੇਸ਼ੈਂਟ ਦੇ ਫਰੀਕੁਐਂਸੀ, ਕਿੰਨੇ ਕੁ ਪੇਸ਼ੈਂਟਸ ਹੈ। ਅਗਰ ਪੇਸ਼ੈਂਟ ਅਰਲੀ ਮਾਰਨਿੰਗ ਆਉਂਦਾ ਤਾਂ ਉਸ ਟਾਈਮ ਥੋੜਾ ਰਸ਼ ਘੱਟ ਹੁੰਦਾ।
Thank you, thank you doctor Sahib, thank you, so nice. ਮੈਂ ਇੱਥੇ ਪੇਸ਼ੈਂਟਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰੂੰਗਾ ਤੇ ਦਿਖਾਊਂਗਾ ਵੀ ਇੱਥੇ ਕਿੰਨਾ ਵਧੀਆ ਸਿਸਟਮ ਹੈ, ਕਿੰਨੀ ਸਾਫ਼ ਸੁਥਰੀ ਸਫਾਈ ਹੈ ਤੇ ਕਿਵੇਂ ਜਿਹੜੀ ਲੈਬ ਹੈ ਇਹ ਕੰਮ ਕਰ ਰਹੀ ਹੈ। ਮੈਂ ਇੱਥੇ ਇੱਕ ਪੇਸ਼ੈਂਟ ਨਾਲ ਵੀ ਗੱਲ ਕਰਨੀ ਚਾਹੂੰਗਾ ਤਾਂ ਕਿ ਜਿਹੜਾ ਇਹਦਾ ਓਪੀਨੀਅਨ ਹੈ ਉਹ ਪਤਾ ਲੱਗ ਸਕੇ। ਮੈਡਮ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਤੁਸੀਂ ਇੱਥੇ ਦੱਸੋ, ਤੁਹਾਡਾ ਨਾਮ ਕੀ ਹੈ?
ਰੰਜੂ ਬਾਲਾ।
ਤੇ ਤੁਸੀਂ ਕਿਵੇਂ ਆਏ ਹੋ ਇੱਥੇ? ਕਿਵੇਂ ਆਏ ਹੋ ਇੱਥੇ?
MRI ਕਰਾਉਣ।
ਤੇ ਕਿੰਨੇ ਚਿਰ ਤੋਂ ਬੈਠੇ ਹੋ ਇੱਥੇ?
ਘੰਟਾ ਕੁ ਹੋ ਗਿਆ, 5 ਮਿੰਟ।
ਤੇ 5 ਮਿੰਟ ਚ ਤਾਂ ਤੁਹਾਨੂੰ ਕਿਆ ਲੱਗਦਾ, ਤੁਹਾਡਾ ਨੰਬਰ ਆ ਗਿਆ?
ਬਸ ਆ ਗਿਆ, ਹਾਂ।
ਤੇ ਤੁਸੀਂ ਜਦੋਂ ਦੇ ਆਏ ਹੋ, ਤੁਸੀਂ ਸੰਤੁਸ਼ਟ ਹੋ ਇਹਨਾਂ ਦੀ ਡੀਲਿੰਗ ਤੋਂ?
ਹਾਂਜੀ।
ਤੁਹਾਨੂੰ ਕਿਤੇ ਇਦਾਂ ਦਾ ਨਹੀਂ ਫੀਲ ਹੋਇਆ ਵੀ ਕੋਈ ਵੀ ਡਾਕਟਰ ਜਾਂ ਕੋਈ ਵੀ ਲੈਬ ਦਾ ਬੰਦਾ ਤੁਹਾਨੂੰ ਨਾ ਅਕਮੋਡੇਟ ਕਰ ਰਿਹਾ ਹੋਵੇ?
ਨਹੀਂ ਜੀ।
ਤੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਇਸ ਲੈਬ ਬਾਰੇ?
ਬਸ ਮੈਂ ਤਾਂ ਸੰਤੁਸ਼ਟ ਹਾਂ, ਵਧੀਆ ਕੰਮ ਕਰ ਰਹੇ ਨੇ doctor.
Thank you, so nice. ਮੈਂ DDS news channel ਤੋਂ ਅੱਜ ਸਰਵੇ ਕਰਨ ਆਇਆ ਤੁਹਾਡੀ ਲੈਬ ਦਾ ਤੇ ਮੈਂ ਪੁੱਛਣਾ ਚਾਹੁੰਦਾ, ਤੁਹਾਡਾ ਸ਼ੁਭ ਨਾਮ ਸਰ?
ਗੁਰਪ੍ਰੀਤ ਸਿੰਘ ਸਰ।
ਸਰ, ਇੱਥੇ ਤੁਸੀਂ ਕਿਹੜੀ ਡਿਊਟੀ ਕਰ ਰਹੇ ਹੋ?
ਮੈਂ ਇੱਥੇ sir Krishna as a radiographer duty ਕਰ ਰਿਹਾ ਸਰ। ਮੈਂ ਇੱਥੇ ਰੇਡੀਓਲੋਜੀ ਇੰਚਾਰਜ ਹਾਂ।
ਤੇ ਕਿੰਨੇ ਚਿਰ ਤੋਂ ਸਰ ਇੱਥੇ ਕੰਮ ਕਰ ਰਹੇ ਹੋ?
ਮੈਂ ਇੱਥੇ ਸਰ ਜਦੋਂ ਤੋਂ ਸੈਂਟਰ ਸਟਾਰਟ ਹੋਇਆ, ਲਾਸਟ 2 ਇਅਰ ਤੋਂ।
ਤੇ ਇਹ ਜਿਹੜੀ ਰਿਪੋਰਟਸ ਹੈ, ਤੁਸੀਂ ਪੇਸ਼ੈਂਟ ਨੂੰ ਕਿੰਨੇ ਟਾਈਮ ਬਾਅਦ ਪ੍ਰੋਵਾਈਡ ਕਰਾ ਦਿੰਦੇ ਹੋ?
ਜਿਹੜੀ ਸਰ ਸੀਟੀ ਸਕੈਨ ਦੀ ਰਿਪੋਰਟ ਆ, ਉਹ 3 ਤੋਂ 4 ਘੰਟਿਆਂ ਤੱਕ ਆ ਜਾਂਦੀ ਹੈ। ਜਿਹੜੀ ਐਮਆਰਆਈ ਦੀ ਰਿਪੋਰਟ ਆ, 5 ਤੋਂ 6 ਘੰਟਿਆਂ ਦੇ ਵਿੱਚ ਮਿਲ ਜਾਂਦੀ ਹੈ ਸਰ।
ਤੇ ਸਰ, ਪੇਸ਼ੈਂਟ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਇੱਥੇ ਆ ਕੇ?
ਨਹੀਂ ਸਰ, ਸੀਟੀ ਐਮਆਰਆਈ 'ਚ ਕੋਈ ਇੱਦਾਂ ਕੋਈ ਪ੍ਰੋਬਲਮ ਨਹੀਂ ਹੈ, ਕਰਾਉਣ ਦੇ ਵਿੱਚ ਕੋਈ ਇਸ਼ੂ ਨਹੀਂ ਆਉਂਦਾ ਸਰ।
ਤੇ ਪਬਲਿਕ ਡੀਲਿੰਗ ਤੋਂ ਤੁਸੀਂ ਸੰਤੁਸ਼ਟ ਹੋ ਜਿਹੜੇ ਪੇਸ਼ੈਂਟ ਤੁਹਾਡੇ ਕੋਲ ਆਉਂਦੇ ਹੋ?
ਜੀ ਸਰ, ਬਿਲਕੁਲ sir।
Thank you sir, so nice. ਇਸ ਲੈਬ ਦੇ ਵਿੱਚ ਕੰਮ ਕਰਦੇ ਸ਼੍ਰੀ ਜਤਿੰਦਰ ਕੁਮਾਰ ਜੀ, ਕਲਸਟਰ ਮੈਨੇਜਰ ਦਾ ਵਾਈਟ ਲੈਂਦੇ ਆ। ਉਹਨਾਂ ਤੋਂ ਪੁੱਛਦੇ ਹਾਂ ਕਿ ਸਰ, ਤੁਸੀਂ ਇੱਥੇ ਕਿੰਨੇ ਚਿਰ ਤੋਂ ਜੌਬ ਕਰ ਰਹੇ ਹੋ ਸਰ?
सर, मैं यहाँ पे 8 महीने से हूँ, 8 महीने से जॉब पे हूँ और 8 महीने पहले मैं यहाँ पे आया था। और एज ए क्लस्टर मैं पूरा पटियाला जोन देखता हूँ। स्टार्ट होता है जोन जो वो राजपुरा से शुरू होता है और तप्पा तक होता है, जिसमें से मेरे 7 सेंटर हैं और 11 सीसी हैं। 11 सीसी मतलब कलेक्शन सेंटर्स भी हैं, जो कि सारे हमारे गवर्नमेंट जो ये है सेक्टर्स हैं और क्लिनिक है, उसमें ही स्टैब्लिश है सर।
सर, आपका जो एक्सपीरियंस है जब से आप काम कर रहे हो, उसके बारे में आप क्या कहना चाहते हो कि लैब कैसे काम कर रही है? लैब लोगों की सहूलत के लिए है क्या? यहाँ पे किसी पेशेंट को परेशानी तो नहीं होती या यहाँ लंबा समय तो नहीं बैठना पड़ता लोगों को?
नहीं सर, यहाँ पे हम 24x7 service दे रहे हैं, 24 घंटे की सर्विस है। यहाँ पे कोई भी वेटिंग नहीं होता है। वेटिंग जैसे अगर लैब का है, आते हैं, बिलिंग कराते हैं, सैंपल देते चले जाते हैं। और यहाँ पे फैसिलिटी जो है सर ऑनलाइन की भी है, वो ऐप के थ्रू भी उनको रिपोर्ट मिल जाती है। और उनको मतलब जैसे अगर कोई दूर से आ रहा है तो उनको फिर रिपीट आके यहाँ पे हार्ड कॉपी कलेक्ट करने का इसका इशू नहीं होता। हाँ, हार्ड कॉपी जो लेना चाहता है वो आता है, वो रिसीव दिखाता है और उसको हार्ड कॉपी भी मिल जाती है। मोबाइल पे पीडीएफ के थ्रू उनको ऑटोमेटिक ही चला जाता है रिपोर्ट।
सर, यहाँ पे जो चार्जेस हैं उसके बारे में आप क्या कहना चाहते हैं?
सर, ये जो चार्जेस हैं मार्केट से अगर मिनिमम बात करें या मैक्सिमम बात करें, 60% से ज़्यादा डिस्काउंट है। अगर बाहर आप एग्जाम्पल पे मैं कोई टेस्ट का नाम नहीं लूँगा, 200-250 का है तो यहाँ पे बहुत ज़्यादा होता है तो वो 120 रुपये तक का हार्डली टेस्ट हो जाता है सर। अगर 250 प्लस का है वो 120 रुपये तक का आपका टेस्ट निकल जाता है। हम शुगर सर 12 रुपये 14 रुपये से शुरू कर देते हैं अगर ब्लड शुगर की बात करें।
और सर, मैं ये पूछना चाहता हूँ, यहाँ पुअर पीपल्स के लिए भी कोई स्पेशल डिस्काउंट है?
हाँ जी सर, हमारे गवर्नमेंट सरकार के साथ एक एग्रीमेंट है जिसके जो पंजाब सरकार है उनके साथ एग्रीमेंट है कि 5% जो हमारे जो एसएमओ साहब डिसीजन लेते हैं कि हाँ जी वो गरीब हैं या गरीब तबके से आ रहे हैं या किस महकमे से आ रहे हैं, वो उसको साइन करके देते हैं, तो हम वो 5% अपने जो जितने भी केसेस होते हैं उसके 5% हम फ्री करके देते हैं। वो सरकार की ओर से ये हमारा एग्रीमेंट में है, हम वो करके देते हैं sir.
Thank you sir, so nice.
Thank you.
ਹੁਣ ਅਸੀਂ ਕ੍ਰਿਸ਼ਨਾ ਲੈਬ ਦੇ ਐਡਵਰਟਾਈਜ਼ਮੈਂਟ ਮੈਨੇਜਰ ਸਲਿੰਦਰ ਸੈਣੀ ਜੀ ਨਾਲ ਗੱਲ ਕਰਦੇ ਹਾਂ ਤੇ ਉਹਨਾਂ ਤੋਂ ਪੁੱਛਦੇ ਹਾਂ, ਸਰ, ਇਹ ਜਿਹੜੀ ਤੁਹਾਡੀ ਲੈਬ ਹੈ, ਇਹ ਕਿਵੇਂ ਕੰਮ ਕਰਦੀ ਹੈ?
ਬਿਲਕੁਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੈਂ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਹਾਂ DDS news ਵਾਲਿਆਂ ਦਾ, ਜਿਹੜਾ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੀ ਕ੍ਰਿਸ਼ਨਾ ਲੈਬ 'ਚ ਦਰਸ਼ਨ ਦਿੱਤੇ ਨੇ। ਤੇ ਹੁਣ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਡੀ ਇਹ ਕ੍ਰਿਸ਼ਨਾ ਲੈਬ ਕਿਵੇਂ ਕੰਮ ਕਰਦੀ ਹੈ ਜੀ। ਸਾਡੀ ਜਿਹੜੀ ਕ੍ਰਿਸ਼ਨਾ ਲੈਬ ਹੈ ਜੀ, ਇਹ ਪੰਜਾਬ ਸਰਕਾਰ ਦੁਆਰਾ, ਪੰਜਾਬ ਸਰਕਾਰ ਦੇ ਸਹਿਯੋਗ ਦੁਆਰਾ ਸਾਡੇ ਦੁਆਰਾ ਖੋਲ੍ਹੀ ਗਈ, ਜਿਹੜੀ ਪੂਰੇ ਪੰਜਾਬ ਦੇ ਵਿੱਚ ਖੋਲ੍ਹੀ ਗਈ ਹੈ। ਸਾਡੇ ਪੂਰੇ ਪੰਜਾਬ ਦੇ ਵਿੱਚ MRI ਦੀ ਜਿਹੜੀ ਬ੍ਰਾਂਚਾਂ ਹੈਗੀਆਂ, 7 ਸ਼ਹਿਰਾਂ 'ਚ ਬ੍ਰਾਂਚਾਂ ਨੇ, ਜਿੱਥੇ ਸਾਡੀ 7 MRI ਦੀ ਮਸ਼ੀਨਾਂ ਲੱਗੀਆਂ ਨੇ ਤੇ ਇਸ ਤੋਂ ਇਲਾਵਾ CT scan ਦੀ ਮਸ਼ੀਨਾਂ ਸਾਡੀ 26 ਸ਼ਹਿਰਾਂ 'ਚ ਲੱਗੀਆਂ ਨੇ। ਸਾਨੂੰ ਪੰਜਾਬ ਸਰਕਾਰ ਦੁਆਰਾ ਜਿਹੜੇ ਦਿੱਤੇ ਗਏ ਨਿਰਦੇਸ਼ਾਂ ਹਨ, ਉਹਨਾਂ ਦੇ ਦੁਆਰਾ ਹੀ ਅਸੀਂ MRI ਤੇ CT scan ਦੇ ਜਿਹੜੇ ਹੈ ਟੈਸਟ ਅਸੀਂ ਕਰਦੇ ਹਾਂ। ਇਸ ਤੋਂ ਇਲਾਵਾ MRI CT ਇਲਾਵਾ ਸਾਡੇ ਕੋਲ ਪੈਥੋਲੋਜੀ ਦੇ ਵੀ ਟੈਸਟ ਅਵੇਲੇਬਲ ਹਨ, ਜਿਨ੍ਹਾਂ ਨੂੰ ਅਸੀਂ ਖੂਨ ਦੀ ਜਾਂਚ ਵੀ ਕਿਹਾ ਜਾਂਦਾ ਹੈ। ਖੂਨ ਦੀ ਜਾਂਚਾਂ ਵੀ ਸਾਡੀਆਂ ਸਰਕਾਰੀ ਰੇਟਾਂ 'ਤੇ ਹੁੰਦੀਆਂ ਹਨ। ਜਿਹੜੇ ਲੋਕ ਇਹ ਸੋਚਦੇ ਨੇ ਕਿ ਇੱਥੇ ਬਹੁਤ ਜ਼ਿਆਦਾ ਰਸ਼ ਹੈ ਤੇ ਬਹੁਤ ਜ਼ਿਆਦਾ ਹੀ ਭੀੜ ਭੜੱਕਾ ਹੁੰਦਾ ਹੈ, ਇਹ ਵੀ ਇੱਕ ਧਾਰਨਾ ਗਲਤ ਹੈ, ਜਿਹਦੇ ਵਿੱਚ ਸਾਡੇ ਜਿਹੜਾ ਟਾਈਮ ਟੂ ਟਾਈਮ ਜਿਹੜੇ ਟਾਈਮ ਪੀਰੀਅਡ ਦੇ MRI CT scan ਹੋ ਜਾਂਦੀ ਹੈ। ਮੈਂ ਸਾਰਿਆਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਆਪਣਾ ਜਦੋਂ ਵੀ ਤੁਸੀਂ ਖੂਨ ਦੀ ਜਾਂਚ ਜਾਂ MRI CT scan ਕਰਾਉਣੀ ਤਾਂ ਜ਼ਰੂਰ ਇੱਕ ਵਾਰ ਇੱਥੇ ਦਰਸ਼ਨ ਦੇਵੋ ਜੀ, ਤਾਂ ਕਿ ਤੁਹਾਡੀ ਬਾਹਰਲੀ ਲੈਬਾਂ ਨਾਲੋਂ ਜਿਹੜੇ ਪ੍ਰਾਈਸ ਰੇਟ ਹੈ ਬਚ ਸਕਣ ਤੁਹਾਡੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਰ, ਮੈਂ ਤੁਹਾਨੂੰ ਦੋ ਸਵਾਲ ਪੁੱਛਣਾ ਚਾਹਾਂਗਾ ਕਿ ਤੁਹਾਡੀ ਲੈਬ ਦੇ ਜਿਹੜੇ ਵਰਕਿੰਗ ਆਵਰਸ ਹੈ, ਉਹ ਕਿੰਨੇ ਕਿੰਨੇ ਹੈ?
ਸਰ, ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਸਾਡੀ ਲੈਬ ਦੇ ਜਿਹੜੇ ਵਰਕਿੰਗ ਆਵਰ 24x7 ਹੈ। ਈਵਨ ਕਿ ਮਤਲਬ ਤੁਸੀਂ ਕਦੇ ਵੀ ਆ ਸਕਦੇ ਹੋ, ਰਾਤ ਨੂੰ, ਚਾਹੇ ਰਾਤ ਨੂੰ ਆਓ, ਦਿਨੇ ਮਾਰਨਿੰਗ ਆਓ, ਐਤਵਾਰ ਨੂੰ ਵੀ ਸਾਡਾ ਖੁੱਲ੍ਹਾ ਰਹਿੰਦਾ ਹੈ। ਇਹ ਲੈਬ ਬਿਲਕੁਲ ਵੀ ਬੰਦ ਨਹੀਂ ਹੁੰਦੀ, 24 ਘੰਟੇ ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਸਾਡਾ ਪੂਰਾ ਸਟਾਫ ਜਿਹੜਾ ਐਜੂਕੇਟਿਡ ਸਟਾਫ ਹੈ, ਟ੍ਰੇਨਡ ਸਟਾਫ ਹੈ, ਪ੍ਰੋਫੈਸ਼ਨਲ ਸਟਾਫ ਹੈ, 24 ਘੰਟੇ ਤੁਹਾਡੀ ਸੇਵਾ 'ਚ ਹਾਜ਼ਰ ਹੈ। ਇੱਕ ਵਾਰ ਜ਼ਰੂਰ ਇੱਥੇ ਆ ਕੇ ਸਾਨੂੰ ਸੇਵਾ ਦਾ ਮੌਕਾ ਦਿਓ ਤਾਂ ਕਿ ਅਸੀਂ ਸਾਰੇ ਲੋਕਾਂ ਦੀ ਸੇਵਾ ਕਰ ਸਕੀਏ।
Thank you sir so much.
हमारे पास एबट LED company की मशीन है। ये फुली ऑटोमेटिक मशीन है। इस मशीन पे हम हमारे जो रूटीन पैरामीटर होते हैं बायोकेमिस्ट्री के, LFT, RFT, thyroid, vitamin B, vitamin D, ये सारे परफॉर्म होते हैं। ये हमारी NABL lab है, NABL accreditation. इस पे हम डेली बेस पे हमारे कंट्रोल्स प्रोसेस होते हैं, कैलिब्रेशंस होती हैं, then उसके बाद ही पेशेंट की रिपोर्ट रिलीज़ की जाती है। अगर हमारे पास हर मशीन का बैकअप है, जैसे ही हमारे पास दूसरी मशीन है डाइसिस 2400, जैसे इन केस अगर कोई पैरामीटर हमारे पास कोई मशीन ब्रेकडाउन हो जाती है तो then उसके लिए हमने एक बैकअप प्लान किया हुआ है। हर पेशेंट का सैंपल हम इन मशीन इंस्ट्रूमेंट पे प्रोसेस करते हैं। उसके बाद आने के बाद हमारे पास एक ये मशीन है सिस्मेक्स की CA600, इस पर हम पेशेंट के PTI और APTT samples run करते हैं, जिसमें ब्लीडिंग टाइम और क्लोटिंग टाइम का पता लगता है। एक ये मशीन है हमारे पास रैपिड लैब 348, इस पे हमारे पेशेंट के इलेक्ट्रोलाइट्स के सैंपल प्रोसेस होते हैं, जैसे सोडियम, पोटाशियम और क्लोराइड जैसे। उसके बाद है हमारे पास लिफ्ट्रॉनिक कंपनी की मशीन है H9, इस पे हमारे जो पेशेंट के HbA1c samples हैं वो प्रोसेस होते हैं। इसमें HbA1c test में हमें 3 मंथ्स का जो पेशेंट का ग्लूकोज का लेवल है उसका पता चलता है।
नेक्स्ट ये हमारा हीमेटोलॉजी डिपार्टमेंट है। इसके अंदर हमारे पास ये 6 पार्ट इंस्ट्रूमेंट लगे हुए हैं। सीबीसी एनालाइजर है जो हमारे बॉडी में सेल्स होते हैं उसके बारे में बताता है। उसका हमारे पास एवरी पेशेंट का, जैसे मैंने पहले ही बताया है, एवरी पेशेंट इंस्ट्रूमेंट का हमारे पास बैकअप मशीन है। जैसे इस पे हमारे पास सीबीसी लगती है, ऐसे ही ये मशीन है बारनेट वेरिएंट की, तो इसके ऊपर हम HbA1c करते हैं। जैसे अभी मैंने बताया H9 है, तो उसका बैकअप ये है वेरिएंट। इसके ऊपर हम पेशेंट के जो HbA1c samples होते हैं वो प्रोसेस करते हैं।
सर, मैं सिर्फ एक बात आपसे पूछनी चाहता हूँ, जो यहाँ पे टेस्ट हो रहे हैं, MRI हो रही है या जो भी कुछ हो रहा है, उनमें एक्यूरेसी कितनी है?
100% एक्यूरेसी है। जो सर NABL lab होती हैं वो वेल क्वालिफाइड सर्टिफिकेट होती हैं। उसके टाइम टू टाइम हमारे यहाँ पर NABL assessor आते हैं, ऑडिट्स होती हैं, चेकअप्स, वो ऑडिट में क्या जो हमारी डेली बेस पे हम कंट्रोल्स प्रोसेस कर रहे हैं उनको वेरीफाई करते हैं, जो कैलिब्रेशन है उनको वेरीफाई करते हैं, जो हम पेशेंट को रिपोर्ट डिस्पैच कर रहे हैं उनको वेरीफाई करते हैं, जो हमारा रिपोर्टिंग फॉर्मेट है, हम पेशेंट को कैसे डीलिंग करते हैं, हर प्रोसेस को क्रॉस चेक किया जाता है। अभी करंटली हमारी ऑडिट हुई थी तो NABL की तरफ से हमें सर्टिफिकेट भी हुआ है, सर्टिफिकेट भी मिला है। जो हम रिपोर्टिंग, जो हम सर्विसेज दे रहे हैं पेशेंट को, वो बिल्कुल एक्यूरेट है।
वो सर्विस जो सर्विस दे रहे हैं उसका जो सर्टिफिकेट मिला है, क्या आप मीडिया को वो दिखा सकते हो?
Yes, sure.
Please show.
जैसे मैंने अभी बताया, जो हमारी लैब है NABL certified है, ये हमारा NABL की तरफ से जो हमें सर्टिफिकेट मिला है, ये उसकी कॉपी है, आप इसको देख सकते हो।
Thank you sir, so nice, so nice, so nice.
Thank you so much sir, thank you so.
DDS news channel Patiala ਨੇ ਪੂਰਾ ਲੈਬ ਦਾ ਸਰਵੇ ਕੀਤਾ ਤੇ ਹਰ ਇੱਕ ਕੈਟਾਗਰੀ ਦੇ ਮੈਨੇਜਰ ਸਾਹਿਬ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਤੋਂ ਵਿਊ ਜਾਣੇ ਆ। ਤੇ ਇਸ ਦੇ ਨਾਲ ਨਾਲ ਅਸੀਂ ਟੋਟਲ ਇਹਨਾਂ ਦਾ ਜਿਹੜਾ ਇੰਸਟਰੂਮੈਂਟਸ ਹੈਗੇ ਜਾਂ ਇਕਵਿਪਮੈਂਟਸ ਹੈਗੇ, ਉਹਨਾਂ ਵਾਸਤੇ ਵੀ ਅਸੀਂ ਸਾਰੀ ਜਾਣਕਾਰੀ ਪ੍ਰਾਪਤ ਕੀਤੀ ਤੇ ਇਹਨਾਂ ਨੂੰ ਜਿਹੜਾ ਇੱਕ ਐਪਰੀਸ਼ੀਏਸ਼ਨ ਸਰਟੀਫਿਕੇਟ ਮਿਲਿਆ, ਅਸੀਂ ਉਹ ਵੀ ਮੀਡੀਆ ਅੱਗੇ ਪੇਸ਼ ਕੀਤਾ ਇਹਨਾਂ ਨੇ, ਉਹ ਵੀ ਅਸੀਂ ਨਾਲ ਹੈ। ਤੇ ਸਰ, ਪਟਿਆਲਾ ਤੋਂ ਕੈਮਰਾਮੈਨ ਕੇ ਕੇ ਜਿੰਦਲ ਦੇ ਨਾਲ ਸੁਰੇਸ਼ ਜਿੰਦਲ ਦੀ report. Thank you for good cooperation, thank you so nice sir.
Thank you sir. ਮੈਂ thank you ਕਰਨਾ ਚਾਹੂੰਗਾ DDS news ਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮੇਂ ਦੇ ਕੇ ਸਾਡੀ ਲੈਬ ਨੂੰ ਪ੍ਰੈਜ਼ੈਂਟ ਕੀਤਾ। Thank you so much.
Thank you sir, thank you.